ਸੋ ਬੜਾ ਮਨ ਵਿੱਚ ਖਿਆਲ ਕੀਤਾ ਕਿ ਸੁੰਭ ਦੇ ਘਰੇ ਵਸਣੀ ਚਾਹੀਦੀ ਹੈ। ਇਸ ਨੇ ਆ ਕੇ ਬੇਨਤੀ ਕੀਤੀ ਕਿ ਸੁੰਭ, ਹੋਰ ਤਾਂ ਸਾਰਾ ਕੁਝ ਤੇਰੇ ਹੈ, ਪਰ ਇਸਤਰੀ ਰੂਪ ਰਤਨ ਤੋਂ ਬਗੈਰ ਹੈ ਤੂੰ। ਇੱਕ ਇਸਤਰੀ ਹੈ ਪਹਾੜ ਦੇ ਉੱਪਰ, ਉਹ ਤੈਨੂੰ ਵਿਆਹੁਣੀ ਚਾਹੀਦੀ ਹੈ। ਪਹਿਲਾਂ ਨਸੁੰਭ ਨੇ ਚੰਡੀ ਨੂੰ ਕਿਹਾ ਸੀ ਕਿ ਤੂੰ ਸੁੰਭ ਨਾਲ ਵਿਆਹ ਕਰਵਾ ਲੈ। ਇਸ ਨੇ ਕਿਹਾ ਸੀ ਕਿ ਮੈਂ ਤਾਂ ਵਿਆਹ ਕਰਵਾਵਾਂਗੀ, ਪਹਿਲਾਂ ਜੰਗ ਕਰੇ, ਜੇ ਮੈਨੂੰ ਜਿੱਤ ਲਿਆ ਤੇ ਫੇਰ ਕਰ ਲਵਾਂਗੀ। ਸੁਣ ਕੇ ਆ ਕੇ ਸੁੰਭ ਦੇ ਕੋਲ ਨਸੁੰਭ ਨੇ ਦੱਸਿਆ ਸੀ, ਉਸ ਤੋਂ ਮਹਿਮਾ ਸੁਣੀ ਕਿ ਉਹਦਾ ਸਰੀਰ ਦੀ ਬਨਾਵਟ ਕਿਹੋ ਜਿਹੀ ਹੈ। ਦੱਸਿਆ ਸੀ ਕਿ ਚੰਦਰਮਾ ਨਾਲ ਸੋਹਣਾ ਮੁੱਖ ਹੈ, ਦੁੱਖਾਂ ਨੂੰ ਹਰਨ ਵਾਲੀ ਹੈ, ਜਿਵੇਂ ਸ਼ਿਵ ਜੀ ਦੇ ਗਲ 'ਚ ਸੱਪਾਂ ਦਾ ਹਾਰ ਸੋਹੰਦਾ ਹੈ, ਇਹੋ ਜਿਹੀਆਂ ਉਹਦੀਆਂ ਜ਼ੁਲਫਾਂ ਹਨ, ਸਾਰਿਆਂ ਦੀ ਸ਼ੋਭਾ ਨੂੰ ਖਿੱਚ ਲੈਣ ਵਾਲੀ ਹੈ। ਨੇਤਰ ਜਿਹੜੇ ਹਨ ਮਮੋਲੇ ਵਰਗੇ ਹਨ, ਸੋ ਬੜੇ ਭਾਰੇ ਤਿੱਖੇ ਅੱਖਾਂ ਦੀ ਉਸਦੀ ਨਿਗਾਹ ਹੈ। ਸੋ ਕਵਲ ਦੀਆਂ ਪੰਖੜੀਆਂ ਵਰਗੇ ਨੇਤਰ ਹਨ, ਭਰਵੱਟੇ ਜਿਹੜੇ ਧਨਖ ਵਰਗੇ ਹਨ, ਅੱਖਾਂ ਦੀ ਤੱਕਣੀ ਤੀਰ ਦੀ ਮੁਖੀ ਵਰਗੀ ਹੈ। ਲੱਕ ਜਿਹੜਾ ਹੈ ਕੇਰੀ ਸ਼ੇਰ ਵਰਗਾ ਹੈ, ਚਾਲ ਮਿਕਣੀ ਹਾਥੀ ਵਰਗੀ ਹੈ। ਸੋ ਐਸੀ ਰਤੀ ਜੋ ਕਾਮ ਦੇ ਘਰ ਵਾਲੀ ਹੈ, ਉਸ ਨਾਲੋਂ ਸੁੰਦਰ ਸਰੂਪ ਹੈ ਤੇ ਸਾਰੇ ਦੀ ਜਵਾਨੀ ਨੂੰ ਹਰ ਲੈਣ ਵਾਲੀ ਹੈ, ਭਾਵ ਨੌਜਵਾਨ ਯੁਵਾ ਅਵਸਥਾ ਵਿੱਚ ਰਹਿਣ ਵਾਲੀ ਹੈ, ਜਿਹਦੇ ਹੱਥ ਵਿੱਚ ਸ੍ਰੀ ਸਾਹਿਬ ਹੈ ਅਤੇ ਖੰਡਾ ਪਕੜਿਆ ਹੋਇਆ ਹੈ। ਸਾਰੇ ਰੂਪ ਉਸਨੇ ਕੀਤੇ ਹੋਏ ਹਨ, ਸਾਰਿਆਂ ਨੂੰ ਧਾਰਨ ਕਰਨ ਵਾਲੀ ਹੈ, ਐਸੇ ਸੁੰਦਰ ਸਰੂਪ ਵਾਲੀ ਹੈ ਜਿਸ ਨੂੰ ਵੇਖ ਕਰਕੇ ਮੱਛੀਆਂ ਵੀ ਮੁਰਝਾ ਗਈਆਂ ਹਨ। ਕਵਲ ਜਿਹੜੇ ਸੀ ਉਹ ਵੀ ਮਿਟ ਗਏ, ਮਮੋਲੇ ਜਿਹੜੇ ਸਨ ਉਹ ਵੀ ਬਣਾਂ ਨੂੰ ਖਿਸਕ ਗਏ। ਸੋ ਇਸ ਤਰ੍ਹਾਂ ਜਿਹੜੇ ਭੌਰੇ ਜਿਵੇਂ ਵਿਚਰਦੇ ਹਨ ਫੁੱਲਾਂ ਦੇ ਉੱਪਰ, ਇਸ ਤਰ੍ਹਾਂ ਦੀਵਾਨੇ ਮਸਤਾਨੇ ਹੋ ਕਰਕੇ ਡੋਲਦੇ ਹਨ। ਤੋਤਾ ਜਿਹੜਾ ਹੈ ਨੱਕ ਨੂੰ ਵੇਖ ਕਰਕੇ ਸ਼ਰਮਿੰਦਾ ਹੁੰਦਾ ਹੈ ਕਿ ਮੇਰਾ ਵੀ ਨੱਕ ਇੰਨਾ ਤਿੱਖਾ ਤੇ ਕੁੰਡਾ ਨਹੀਂ। ਕਬੂਤਰ ਜਿਹੜੇ ਹਨ ਉਹ ਵੀ ਸਮਝਦੇ ਕਿ ਸਾਡੀਆਂ ਗਰਦਨਾਂ ਧੌਣਾਂ ਇੰਨੀਆਂ ਸੋਹਣੀਆਂ ਨਹੀਂ। ਇਹਦੀ ਠੋਡੀ ਨੂੰ ਵੇਖ ਕਰਕੇ ਜਿਹੜਾ ਬਿੰਬ ਨਾਮੇ ਫਲ ਹੈ, ਉਹ ਵੀ ਸ਼ਰਮਿੰਦਗੀ ਦੇ ਸਹਿਤ ਹੁੰਦਾ ਕਿ ਮੈਂ ਵੀ ਇੰਨਾ ਗੋਲ ਨਹੀਂ ਹਾਂ। ਕੋਇਲ ਜਿਹੜੀ ਹੈ ਉਹ ਵੀ ਵਰਲਾਪ ਕਰਦੀ ਕਿ ਮੇਰਾ ਬੋਲ ਵੀ ਇੰਨਾ ਸਾਫ਼ ਨਹੀਂ। ਬਣਾਂ ਦੇ ਵਿੱਚ ਲੁੱਟੇ ਫੁੱਟੇ ਫਿਰਦੇ ਹਨ, ਮਨ 'ਚ ਕਿਤੇ ਸ਼ਾਂਤੀ ਨਹੀਂ। ਅਨਾਰ ਜਿਹੜਾ ਹੈ ਉਹ ਵੀ ਵੇਖ ਕੇ ਫਟ ਗਿਆ ਕਿ ਮੇਰੇ ਵਿੱਚ ਵੀ ਜਿਹੜੇ ਦਾਣੇ ਹਨ ਉਹਨਾਂ ਦੀ ਸ਼ੋਭਾ ਵੀ ਇਸ ਚੰਡੀ ਦੇ ਦੰਦਾਂ ਵਰਗੀ ਨਹੀਂ ਹੈ। ਇਹੋ ਜਿਹੇ ਗੁਣਾਂ ਦੀ ਸਮੁੰਦਰ ਰੂਪ ਹੈ, ਪ੍ਰਗਟ ਹੈ, ਐਸੀ ਸੋਹਣੀ ਇਸਤਰੀ ਹੈ। ਨਸੁੰਭ ਨੇ ਆ ਕੇ ਕਿਹਾ ਕਿ ਮੇਰਾ ਮਨ ਉਸਨੇ ਹਰ ਲਿਆ, ਚਿੱਤ ਮੇਰਾ ਟਿਕ ਨਹੀਂ ਰਿਹਾ। ਇਹ ਸੁਣ ਕਰਕੇ ਸੁੰਭ ਨੇ ਉਸ ਵੇਲੇ ਸਾਰੇ ਦੈਂਤ ਸੱਦੇ, ਸੁਣ ਕਰਕੇ ਇਕੱਠੇ ਹੋ ਗਏ। ਸਾਰਿਆਂ ਨੂੰ ਕਿਹਾ ਕਿ ਐਸੀ ਇਸਤਰੀ ਉਹਨੂੰ ਲਿਆਉਣਾ। ਸ਼ਰੌਣਤ ਆਪਣਾ ਲੋਚਨ ਧੂਮ ਦਾ ਨਾਮ ਹੈ, ਸੋ ਉਹ ਬੜਾ ਸੂਰਮਾ ਦੈਂਤ ਹੈ। ਸੁਣ ਕੇ ਸਾਰੀ ਗੱਲ ਉਸ ਨੇ ਬੇੜਾ ਚੁੱਕਿਆ ਕਿ ਮੈਂ ਜਾਂ ਤਾਂ ਫੜ ਕੇ ਲਿਆਵਾਂਗਾ ਤੇ ਜਾਂ ਉਸ ਨੂੰ ਮਾਰ ਕੇ ਆਵਾਂਗਾ। ਇਹ ਸੁਣ ਕੇ ਗਿਆ, ਬੜਾ ਭਾਰੀ ਦਾ ਜੰਗ ਹੋਇਆ, ਇਸ ਦਾ ਸਿਰ ਵੀ ਇਸ ਨੇ ਕੱਟ ਦਿੱਤਾ ਸੀ। ਸੋ ਇਸ ਤਰੀਕੇ ਨਾਲ ਧੂਮਰ ਨੈਣ ਦਾ ਨਾਸ ਇਸਨੇ ਕੀਤਾ। ਇੱਥੋਂ ਤੱਕ ਕਿ ਤਿੰਨ ਪਿਆ ਹੋਏ ਹਨ। ਅੱਗੇ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਕਿਰਪਾ ਕਰਕੇ ਰਚਨਾ ਰਚ ਰਹੇ ਹਨ, ਉਹ ਸੁਣੋ ਖਿਆਲ ਨਾਲ।
ਵਾਹਿਗੁਰੂ ਸਾਹਿਬ ਜੀਓ। ਸਵਈਆ ਸੋਰ ਸੁਨਿਓ ਜਬ ਦੈਤਨ ਕੋ,
ਜਦੋਂ ਦੈਂਤਾਂ ਦਾ ਬੜਾ ਭਾਰੀ ਸ਼ੋਰ ਸ਼ਰਾਬਾ ਸੁਣਿਆ,
ਤਉ ਚੰਡ ਪ੍ਰਚੰਡ ਤਚੀ ਅਖੀਆਂ।
ਤਦੋਂ ਚੰਡੀ ਤਿੱਖੀ ਹੈ ਜਿਹੜੀ ਤਚੀਆਂ ਤਾੜਨਾ ਕੀਤਾ ਅੱਖਾਂ ਦੇ ਨਾਲ। ਤਚੀ ਨਾਮ ਤਾੜਨਾ ਦਾ ਹੈ, ਤਾੜਨਾ ਕੀਤਾ ਚੰਗੀ ਤਰ੍ਹਾਂ ਅੱਖੀਆਂ ਨਾਲ ਤੱਕਿਆ ਹੈ।
ਹਰ ਧਿਆਨ ਛੁਟਿਓ ਮੁਨ ਕੋ ਸੁਣ ਕੈ ਧੁਨ।
ਕਹਿਣ ਲੱਗੇ ਐਸਾ ਉਸ ਵੇਲੇ ਖੜਕਾ ਹੋਇਆ ਜੋ ਸ਼ਿਵ ਜੀ ਭਗਵਾਨ ਜਨ ਕੈਲਾਸ਼ ਪਰ ਉੱਤੇ ਬੈਠੇ, ਉਹਨਾਂ ਦਾ ਵੀ ਧਿਆਨ ਛੁੱਟ ਗਿਆ ਹੈ ਤੇ ਮੁਨੀਆਂ ਆਦਿਕ ਤੋਂ ਸਾਰਿਆਂ ਦਾ ਧੁਨੀ ਨੂੰ ਖੜਕੇ ਨੂੰ ਸੁਣ ਕੇ।
ਟੂਟ ਖਗੇਸ ਗਈ ਪਖੀਆਂ।
ਹੋਰ ਤਾਂ ਕੀ ਕਹਿੰਦੇ, ਐਸੀ ਉੱਚੀ ਆਵਾਜ਼ ਨਾਲ ਗਰਜੀ ਹੈ ਚੰਡੀ ਦਾ ਖੜਕਾ ਹੋ ਰਿਹਾ ਹੈ। ਖਗੇਸ ਜਿਹੜਾ ਗਰੜ ਹੈ, ਖੱਗ ਈਸ, ਖੱਗ ਪੰਛੀਆਂ ਦਾ ਈਸਰ ਗਰੜ ਮੰਨਿਆ। ਸੋ ਇਹਦੀਆਂ ਕਹਿੰਦੇ ਖੰਭ ਜਿਹੜੇ ਸੀ ਨਾ, ਪੱਖੀਆਂ ਖੰਭ, ਉਹ ਟੁੱਟ ਗਏ, ਝੜ ਗਏ ਖੜਕੇ ਨਾਲ।
ਦ੍ਰਿਗ ਜਵਾਲ ਬੜੀ ਬੜਵਾ ਨਲ ਜਿਉ।
ਜਿਵੇਂ ਬੜਵਾ ਨਾਲ ਅਗਨੀ ਹੁੰਦੀ ਹੈ ਨਾ ਦਰਿਆ ਦੇ ਸਮੁੰਦਰ ਦੇ ਵਿੱਚ, ਇਸ ਤਰ੍ਹਾਂ ਅੱਖਾਂ ਦੇ ਵਿੱਚੋਂ ਜਵਾਲਾ ਪ੍ਰਕਾਸ਼ ਹੋ ਰਿਹਾ ਹੈ, ਤੇਜ਼ ਬੜਾ ਭਾਰੀ ਪ੍ਰਭਾਵ ਪੈ ਰਿਹਾ ਹੈ, ਜਾਣੋ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਹਨ ਅੱਖਾਂ ਵਿੱਚੋਂ।
ਕਵਨ ਉਪਮਾ ਤਿਹ ਕੀ ਲਖੀਆਂ।
ਗੁਰੂ ਗੋਬਿੰਦ ਸਿੰਘ ਸਾਹਿਬ ਕਵੀ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਭਾਈ ਅਸੀਂ ਉਹਦੀਆਂ ਅੱਖਾਂ ਦੇ ਇਹ ਉਪਮਾ ਲਖੀਆਂ ਜਾਣੀ ਹੈ, ਸਮਝੀ ਹੈ।
ਸਭ ਛਾਰ ਭਇਓ ਦਲ ਦਾਨਵ ਕੋ।
ਇਹ ਸਾਰਾ ਹੀ ਜਿਹੜਾ ਦਲ ਫੌਜ ਸੀ ਦਾਨਵ ਦੈਂਤਾਂ ਦਾ, ਇਹ ਸਵਾਹ ਹੋ ਗਿਆ।
ਜਿਮ ਘੂਮ ਹਲਾਹਲ ਕੀ ਮਖੀਆਂ।
ਜਿਵੇਂ ਘੁੰਮਦੀਆਂ ਨਾ ਹਲਾਲ ਧੂੰਆਂ ਚੜਾ ਦਈਏ, ਸ਼ਹਿਦ ਦੀਆਂ ਮੱਖੀਆਂ ਨੂੰ ਜ਼ਹਿਰ ਚੜ ਜਾਂਦੀ ਹੈ, ਉਹ ਜ਼ਹਿਰ ਦੀਆਂ ਮਾਰੀਆਂ ਹੋਈਆਂ ਘੁੰਮਦੀਆਂ ਹਨ। ਤੇ ਜਾਂ ਜਿਵੇਂ ਘੁੰਮ ਹਲਾਹਲ ਕੀ ਮੱਖੀਆਂ, ਜ਼ਹਿਰ ਵਾਲੀਆਂ ਮੱਖੀਆਂ ਸ਼ਹਿਦ ਵਾਲੀਆਂ, ਉਹ ਜਿਵੇਂ ਉਹਦੇ ਛੇਜੇ ਜਿਹਨੂੰ ਕੋਈ ਸ਼ਹਿਦ ਵਾਲੇ ਛੱਤੇ ਜਿਹਨੂੰ ਕੋਈ ਛੇੜ ਦੇਵੇ, ਉਹ ਇਕੱਠੀਆਂ ਹੋ ਕੇ ਮਗਰ ਪੈਂਦੀਆਂ ਡੂਮਣੀਆਂ ਮੱਖੀਆਂ ਦੀ ਤਰ੍ਹਾਂ ਜ਼ਹਿਰ ਵਾਲੀਆਂ। ਇਸ ਤਰ੍ਹਾਂ ਸਾਰੀ ਫੌਜ ਹੋ ਗਈ ਘੁੰਮ ਕੇ ਉਹਦੇ ਆਲੇ।
ਦੋਹਰਾ ਔਰ ਸਗਲ ਸੈਨਾ ਜਰੀ।
ਹੋਰ ਭਾਈ ਸੈਨਾ ਸਾਰੀ ਜਲ ਗਈ,
ਬਚਸ ਏਕੈ ਪ੍ਰੇਤ।
ਇੱਕ ਪ੍ਰੇਤ ਬਚ ਗਿਆ ਉਹਦੇ ਵਿੱਚੋਂ। ਕਿਸ ਵਾਸਤੇ ਰੱਖਿਆ?
ਚੰਡ ਬਚਾਇਓ ਜਾਨ ਕੈ,
ਉਹ ਚੰਡ ਨਾਂ ਸੀ ਉਹਦਾ। ਇਹ ਚੰਡੀ ਨੇ ਜਾਣ ਕੇ ਉਸ ਨੂੰ ਬਚਾ ਲਿਆ, ਚੰਡ ਨਾਮੇ ਦੈਂਤ ਨੂੰ।
ਔਰ ਨ ਮਾਰਨ ਹੇਤ।
ਉਹ ਇਸ ਵਾਸਤੇ ਬਚਾਇਆ ਕਿ ਜਾ ਕੇ ਸੁੰਭ ਨੂੰ ਸੁਨੇਹਾ ਦੇ ਦੇਵੇਗਾ ਕਿ ਤੇਰੀ ਫੌਜ ਸਾਰੇ ਮਾਰ ਦਿੱਤੀ ਹੈ, ਉਹ ਹੋਰ ਇਕੱਠੇ ਹੋ ਕੇ ਆਉਣਗੇ ਔਰ ਨੂੰ ਮਾਰਨ ਹੇਤ, ਹੋਰਨਾਂ ਨੂੰ ਮਾਰਨ ਵਾਸਤੇ ਸੁਨੇਹਾ ਸੁੰਭ ਦੇ ਪਾਸ ਪਹੁੰਚਾਉਣ ਵਾਸਤੇ ਬਚਾ ਲਿਆ ਇਸ ਨੂੰ।
ਭਾਜ ਨਿਸਾਚਰ ਮੰਦ ਮਤ,
ਇਹ ਨਿਸਾਂਜਰ ਜਿਹੜਾ ਸੀ ਨਾ ਮੰਦੀ ਮੱਤ ਵਾਲਾ ਚੰਡ ਦੈਂਤ,
ਕਹੀ ਸੁੰਭ ਪਹਿ ਜਾਏ।
ਇਹਨੇ ਸੁੰਭ ਦੇ ਪਾਸ ਜਾ ਕੇ ਬੇਨਤੀ ਕੀਤੀ।
ਧੂਮਰ ਨੈਣ ਸੈਨਾ ਸਹਿਤ,
ਕਹਿਣ ਲੱਗੇ ਜੋ ਧੂਮਰ ਨੈਣ ਸੀ ਨਾ ਉਸ ਸਮੇਤ ਫੌਜ ਦੇ
ਡਾਰਿਓ ਚੰਡ ਖਪਾਏ।
ਇਹ ਖਪਾ ਕੇ ਮਾਰ ਕੇ ਚੰਡ ਚੰਡੀ ਨੇ ਡਾਰੇ ਸੁੱਟ ਦਿੱਤਾ ਹੈ।
ਸਗਲ ਕਟੇ ਭਟ ਕਟਕ ਕੇ,
ਹਾਂਜੀ,
ਸਕਲ ਕਟੇ ਭਟ ਕਟਕ ਕੇ।
ਭੱਟ ਸੂਰਮੇ ਕੱਟ ਕੇ ਫੌਜ ਦੇ ਸਾਰੇ ਹੀ ਕੱਟ ਦਿੱਤੇ।
ਪਾਇਕ ਰਥ ਹੈ ਕੁੰਭ।
ਪਾਇਕ ਪੈਦਲ ਰਥ ਵਾਲੇ ਹੈ, ਘੋੜਿਆਂ ਵਾਲੇ, ਕੁੰਭ ਹਾਥੀਆਂ ਵਾਲੇ।
ਜੋ ਸੁਨ ਬਚਨ ਅਚਰਜ ਹੈ ਹੋਵੈ।
ਹਾਂ, ਅਚਰਜ ਹੋਵੈ। ਸੋ ਇਸ ਤਰ੍ਹਾਂ ਸੁਣ ਕੇ ਅਚਰਜ ਹੋਵੈ, ਬੜਾ ਹੈਰਾਨ ਹੋ ਗਿਆ ਸੁੰਭ ਸੁਣ ਕੇ।
ਕੋਪ ਕੀਓ ਨ੍ਰਿਪ ਸੁੰਭ।
ਇਹ ਸੁੰਭ ਨੇ ਬੜਾ ਭਾਰੀ ਗੁੱਸਾ ਕੀਤਾ ਵੀ ਧੂਮਰ ਲੋਚਨ ਨੂੰ ਇਸ ਤਰ੍ਹਾਂ ਮਾਰ ਦਿੱਤਾ ਦੇਵੀ ਨੇ।
ਦੋਹਰਾ ਚੰਡ ਮੁੰਡ ਦ્વੈ ਦੈਂਤ ਤਬ।
ਚੰਡ ਤੇ ਮੁੰਡ ਜਿਹੜੇ ਜਰਨੈਲ ਸੀ ਇਹਦੇ ਦੋ ਦੈਂਤ ਸੁੰਭ ਦੇ ਰਾਜੇ ਦੇ,
ਲੀਨੇ ਸੁੰਭ ਹਕਾਰ।
ਉਹ ਸੁੰਭ ਨੇ ਬੁਲਾ ਲਿਆ ਆਪਣੇ ਪਾਸ।
ਚੱਲ ਆਏ ਨ੍ਰਿਪ ਸਭਾ ਮਹਿ।
ਇਹ ਰਾਜੇ ਦੀ ਸਭਾ ਵਿੱਚ ਆ ਗਏ।
ਕਰ ਲੀਨੇ ਅਸ ਢਾਰ।
ਕਰ ਹੱਥ ਦੇ ਵਿੱਚ ਅਸ ਤਲਵਾਰ ਤੇ ਢਾਲ ਢਾਲਾ ਲੀਨੇ ਲੈ ਲਿਆ।
ਆ ਬੰਧਨ ਦੋਨੋਂ ਕੀਓ।
ਆਪ ਬੰਦਨ ਨਮਸਕਾਰ ਕੀਤੀ, ਦੋਹਾਂ ਨੇ ਆ ਕੇ ਬੰਦਨਾ ਕੀਤੀ।
ਬੈਠਾਏ ਨ੍ਰਿਪ ਤੀਰ।
ਇਹ ਪਾਸ ਬਿਠਾ ਲਏ, ਫੇਰ ਪੜਿਆ ਬੰਦਨ।
ਅਬ ਬੰਧਨ ਦੋਨੋਂ ਕੀਓ।
ਦੋਨਾਂ ਨੂੰ ਇਹਨਾਂ ਨੇ ਸਤਿਕਾਰ ਕੀਤਾ, ਦੋਨਾਂ ਦਾ ਨਮਸਕਾਰ ਦਾ ਵੀ ਹੁੰਦਾ ਹੈ, ਪਰ ਦੋਨਾਂ ਦਾ ਸਤਿਕਾਰ ਕੀਤਾ ਇਹਨਾਂ ਦਾ।
ਬੈਠਾਏ ਨ੍ਰਿਪ ਤੀਰ।
ਰਾਜੇ ਨੇ ਆਪਣੇ ਪਾਸ ਬਿਠਾ ਲਏ।
ਪਾਨ ਦਏ ਮੁਖ ਤੇ ਕਹਿਓ।
ਉਸ ਵੇਲੇ ਪਾਨ ਦਾ ਬੀੜਾ ਦੇ ਕੇ ਤੇ ਮੁੱਖੋਂ ਆਉ ਕਹਿੰਦਾ, ਸੁੰਭ,
ਤੁਮ ਦੋਨੋਂ ਮਮ ਵੀਰ।
ਕਹਿੰਦੇ ਤੁਸੀਂ ਮੇਰੇ ਬਹਾਦਰ ਹੋ, ਦੋਵੇਂ ਸੂਰਮੇ ਜਰਨੈਲ ਹੋ।
ਨਿਜ ਕਟ ਕੋ ਫੈਂਟਾ ਦਇਓ।
ਫੈਂਟਾ ਨਿੱਜ ਕੱਟ ਕੋ, ਕੱਟ ਜਿਹੜਾ ਲੱਕ ਦਾ ਸੀ, ਨਿੱਜ ਆਪਦੇ ਕੱਟ ਲੱਕ ਦਾ, ਫੈਂਟਾ ਨਾਮ ਸਾਫੇ ਦਾ ਹੈ, ਜਿਹਦੇ ਨਾਲ ਕਮਰ ਕਸਾ ਕਸੀ ਦਾ ਹੈ। ਉਹ ਤਾਂ ਕਹਿੰਦੇ ਫੈਂਟਾ ਚਾੜਨਾ ਕੁੱਟਣ ਦਾ ਨਾਮ ਵੀ ਹੁੰਦਾ ਹੈ, ਪਰ ਫੈਂਟਾ ਨਾਮ ਇੱਥੇ ਸਾਫੇ ਦਾ ਹੈ। ਸਾਫਾ ਕਮਰ ਕਸੇ ਵਾਸਤੇ ਆਪਣੇ ਲੱਕ ਵਾਲਾ ਖੋਲ ਕੇ ਦਿੱਤਾ ਇਹਨੇ ਸੁੰਭ ਨੇ।
ਅਰ ਜਮਧਰ ਕਰਵਾਰ।
ਸੋ ਇਹਨੇ ਬਰਛੀ ਦੇਣਾ ਕੀਤੀ ਤੇ ਕਰਵਾਰ ਨਾਲ ਤਲਵਾਰ ਦਾ, ਤਲਵਾਰ ਦੇਣਾ ਕੀਤੀ ਆਪਣੇ ਕੋਲੋਂ।
ਲਿਆਵੋ ਚੰਡੀ ਬਾਂਧ ਕੇ।
ਜਾਓ ਕਹਿੰਦਾ ਚੰਡੀ ਨੂੰ ਬੰਨ ਕੇ ਲਿਆਓ, ਜੇ ਨਾ ਫੜੀ ਜਾਵੇ ਤੇ ਮਾਰ ਕੇ ਸੁੱਟ ਦਿਓ ਉੱਥੇ।
ਨਾ ਤਰ ਡਾਰੋ ਮਾਰ। ਸਵਈਆ ਕੋਪ ਚੜੇ ਰਨ ਚਾਂਡਿਆ ਮੁੰਡ ਮੁੰਡ।
ਚੰਡ ਤੇ ਮੁੰਡ ਗੁੱਸੇ ਚ ਆ ਕੇ ਕੀਤੀ ਚੜਾਈ।
ਸੋ ਲੈ ਚਤਰੰਗਨ ਸੈਨ ਭਲੀ।
ਉਹ ਚਤਰੰਗ ਜਿਹੜੀ ਚਾਰ ਤਰ੍ਹਾਂ ਦੀ ਫੌਜ ਸੀ ਲੈ ਕੇ ਚੰਗੀ।
ਤਬ ਸੇਸ ਕੇ ਸੀਸ ਧਰਾ ਲਰਜੀ।
ਸੋ ਉਕਤ ਬਲਾਸ ਦਾ ਨਾਮ ਹੈ। ਸਤਿਗੁਰੂ ਜੀ ਕਹਿੰਦੇ ਨੇ ਤਬ ਸੇਸ ਕੇ ਸੀਸ
ਧਰਾ ਲਰਜੀ।
ਧਰਾ ਨਾਮ ਧਰਤੀ ਦਾ, ਲਰਜੀ ਨਾਮ ਕੰਬਣ ਦਾ, ਫਾਰਸੀ ਵਿੱਚ ਸ਼ਰਮਿੰਦਗੀ ਦਾ ਨਾਮ ਵੀ ਹੁੰਦਾ ਹੈ, ਪਰ ਲਰਜੀ ਨਾਮ ਕੰਬਣ ਦਾ ਹੈ। ਸੇਸ ਨਾਗ ਦੇ ਸੀਸ ਉੱਪਰ ਜਿਹੜੀ ਧਰਤੀ ਰੱਖੀ ਹੋਈ ਹੈ, ਕਹਿੰਦੇ ਵੇਖ ਕਰਕੇ ਧਰਤੀ ਕੰਬ ਗਈ।
ਜਨ ਮੱਧ ਤਰੰਗਨ ਨਾਵ ਹਲੀ।
ਹਾਂਜੀ,
ਜਨ ਮੱਧ ਤਰੰਗਨ ਨਾਵ ਹੱਲੀ।
ਇਸ ਤਰ੍ਹਾਂ ਕਹਿੰਦੇ ਜਿਵੇਂ ਨਦੀ ਦੇ ਵਿਚਾਲੇ ਜਾ ਕੇ ਸੋ ਜਿਹੜੀ ਹੁੰਦੀ ਹੈ ਬੇੜੀ ਉਹ ਹਲਦੀ ਹੈ, ਇਸ ਤਰ੍ਹਾਂ ਹੱਲ ਗਈ ਫੌਜ।
ਖੁਰ ਬਾਜਨ ਧੂਰ ਉੱਡੀ ਨਭ ਕੋ।
ਨਭ ਕੋ ਖੋਰ ਪੈਰ, ਜਿਹੜੇ ਪੈਰ ਸੀ ਘੋੜਿਆਂ ਦੇ, ਬਾਜਨ ਘੋੜੇ, ਉਹਨਾਂ ਦੇ ਖੁਰ ਪੈਰਾਂ ਦੇ ਨਾਲ ਧੂੜੀ ਉੱਡ ਖੜੋਤੀ ਆਕਾਸ਼ ਵੱਲ ਨੂੰ।
ਕਵ ਕੇ ਮਨ ਤੇ ਉਪਮਾ ਨਾ ਟਲੀ।
ਕਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਸਾਡੇ ਮਨ ਵਿੱਚ ਉਪਮਾ ਟਲੀ ਨਹੀਂ ਉਹਨਾਂ ਦੀ।
ਭਵ ਭਾਰ ਅਪਾਰ ਨਿਵਾਰਨ ਕੋ।
ਇਹ ਉਪਮਾ ਪੂਰੀ ਹੈ ਕਿ ਧਰਤੀ ਦੇ ਭਾਰ ਦੀ ਨਿਵਰਤੀ ਕਰਨ ਵਾਸਤੇ ਪਾਰਾਵਾਰ ਤੋਂ ਰਹਿਤ ਹੈ।
ਠੀਕ ਹੈ।
ਧਰਨੀ ਮਨੋ ਬ੍ਰਹਮ ਕੇ ਲੋਕ ਚੱਲੀ।
ਇਹ ਮਨੋਂ ਮੰਨਣਾ ਕਰੋ ਕਿ ਬ੍ਰਹਮ ਲੋਕ ਨੂੰ ਧਰਤੀ ਗਰਦ ਦਾ ਰੂਪ ਧਾਰ ਕੇ ਚੱਲੀਏ ਬੇਨਤੀ ਕਰਨ ਵਾਸਤੇ।
ਦੋਹਰਾ ਚੰਡ ਮੁੰਡ ਦੈਂਤਨ ਦੁਹੂ, ਸਬਲ ਪ੍ਰਬਲ ਦਲ ਲੀਨ।
ਚੰਡ ਤੇ ਮੁੰਡ ਦੋਹਾਂ ਦੈਂਤਾਂ ਨੇ ਸਹਿਤ ਬਲ ਦੇ ਵਿਸ਼ੇਸ਼ ਬਲ ਵਾਲੇ ਜਿਹੜੇ ਸੀ ਨਾ ਫੌਜ, ਉਹਨੂੰ ਲੈ ਲਿਆ ਨਾਲ।
ਨਿਕਟ ਜਾਏ ਗਿਰ ਘੇਰ ਕਾ,
ਕੈਲਾਸ਼ ਪਰਬਤ ਜਿੱਥੇ ਬੈਠੀ ਸੀ ਜਾ ਕੇ ਘੇਰ ਲਿਆ ਉਸ ਨੂੰ।
ਮਹਾ ਕੁਲਾਹਲ ਕੀਨ।
ਬੜਾ ਭਾਰੀ ਕੋਲਾਹਲ ਰੌਲਾ ਪਾਉਣਾ ਕੀਤਾ।
ਸਵਈਆ ਜਬ ਕਾਨ ਸੁਣੀ ਧੁਨ ਦੈਂਤਨ ਕੀ,
ਜਦੋਂ ਦੈਂਤਾਂ ਦੀ ਆਵਾਜ਼ ਸੁਣੀ ਦੇਵੀ ਨੇ ਕੰਨ ਵਿੱਚ ਚੰਡੀ ਨੇ,
ਤਬ ਕੋਪ ਕੀਓ ਗਿਰਜਾ,
ਗਿਰਜਾ ਨਾਮ ਦੁਰਗਾ ਦੇਵੀ ਦਾ ਹੈ ਜਾਂ ਚੰਡੀ ਦਾ।
ਗਿਰਜਾ ਮਨ ਮੈਂ। ਤਬ ਕੋਪ ਕੀਓ ਗਿਰਜਾ ਮਨ ਮੈਂ।
ਹਾਂਜੀ। ਤਦੋਂ ਕੋਪ ਗੁੱਸਾ ਕੀਤਾ ਗਿਰਜਾ ਦੁਰਗਾ ਦੇਵੀ ਨੇ ਮਨ ਦੇ ਵਿੱਚ।
ਚੜ ਸਿੰਘ ਸੋ ਸੰਖ ਬਜਾਏ ਚੱਲੀ,
ਚੜ੍ਹ ਕੇ ਸਿੰਘ ਸ਼ੇਰ ਦੇ ਉੱਪਰ ਸੰਖ ਵਜਾ ਕੇ ਚੱਲ ਪਈ ਇਹ ਵੀ।
ਸਭ ਆਜੁਦ ਧਾਰ ਤਬੈ ਤਨ ਮੈਂ।
ਸਾਰੇ ਅੱਜ ਸ਼ਾਸਤਰ ਜਿਤਨੇ ਸੀ ਧਾਰ ਲਏ ਸਰੀਰ ਉੱਪਰ।
ਗਿਰਤੇ ਉਤਰੀ ਦਲ ਬੈਰਨ ਕੇ,
ਗਿਰ ਪਹਾੜ ਦੇ ਉੱਪਰ ਉਤਰਿਆ ਥੱਲੇ ਨੂੰ ਫੌਜਾਂ ਦੇ ਵੈਰੀਆਂ ਦੇ ਜਿਹੜੇ ਦਲ ਸੀ ਨਾ ਉਹਦੇ ਵਿੱਚ।
ਪਰ ਜਿਉ ਉਪਮਾ ਉਪਜੀ ਮਨ ਮੈਂ।
ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਉਪਮਾ ਸਾਡੇ ਮਨ 'ਚ ਜਿਹੜੀ ਪੈਦਾ ਹੋਈ,
ਨਭ ਤੇ ਬਹਿਰੀ ਲਖ ਛੂਟ ਪਰੀ,
ਆ ਜਾਣਨਾ ਕਰੋ ਨਵ ਆਕਾਸ਼ ਦੇ ਵਿੱਚੋਂ ਬਹਿਰੀ ਜਿਹੜਾ ਸ਼ਿਕਾਰੀ ਪੰਛੀ ਉਹ ਛੁੱਟ ਕੇ ਪੈ ਗਿਆ ਕਿਹਦੇ ਉੱਪਰ?
ਜਨ ਕੂਕ ਕੁਲੰਗਨ ਕੇ ਗਨ ਮੈਂ।
ਜਿਵੇਂ ਕੂਕ ਕੂੰਜਾਂ ਤੇ ਕਲੰਗਨ ਚਿੜੇ ਚਿੜੇ ਹੁੰਦੇ ਨੇ ਜਾਂ ਜਿਵੇਂ ਕੂੰਜਾਂ ਹੁੰਦੀਆਂ ਉਹਨਾਂ ਦੇ ਉੱਪਰ ਜਿਵੇਂ ਬਹਿਰੀ ਜਾਨਵਰ ਪੈਂਦੇ ਨਾ ਆਕਾਸ਼ ਵਿੱਚੋਂ, ਇਸ ਤਰ੍ਹਾਂ ਪਹਾੜ ਦੇ ਉੱਪਰ ਆਕਾਸ਼ ਦੇ ਉੱਪਰ ਬਹਿਰੀ ਪੰਛੀ ਇਸ ਤਰ੍ਹਾਂ ਬੈਠੀ ਸੀ, ਕੂੰਜਾਂ ਤੇ ਕੁਲੰਗਣ ਚਿੜਿਆਂ ਦੀ ਤਰ੍ਹਾਂ ਫੌਜ ਸੀ ਦੈਂਤਾਂ ਦੀ, ਉਹਦੇ ਉੱਪਰ ਟੁੱਟ ਕੇ ਪੈ ਗਈ।
ਚੰਡ ਕੁਵੰਡ ਤੇ ਬਾਨ ਛੁਟੇ, ਕੁਵੰਡ ਤੇ ਬਾਨ ਛੁਟੇ।
ਚੰਡ, ਹਾਂ ਚੰਡ ਜਿਹੜਾ ਚੰਡੀ ਦਾ ਕਾਂਡ ਤਿੱਖਾ ਧਨਸ ਸੀ ਨਾ, ਉਹਦੇ ਤੋਂ ਬਾਣ ਚੱਲੇ ਤੀਰ।
ਇੱਕ ਤੇ 10 100 ਤੇ ਸਹੰਸ ਤਹਿ ਬਾਡੇ।
ਹਾਂ, 1 ਤੋਂ 10, ਇੱਕ ਨਾਲ 10 ਮਾਰੇ, ਉਹ ਤੋਂ ਅੱਗੇ 100 100, 100 ਤੋਂ ਅੱਗੇ ਹਜ਼ਾਰ ਹਜ਼ਾਰ ਵੱਢ ਦਿੱਤੇ।
ਲਚਕ ਲਚਕ ਹੋਏ ਕਰ ਜਾਏ ਲੱਗੇ,
ਲੱਖ ਕੁ ਦੇ ਜਾ ਕਰਕੇ ਲੱਗਦਾ ਹੈ।
ਤਨ ਦੈ ਤਨ ਮਾਂਝ ਰਹੇ ਗੜ ਗਾਡੇ।
ਹਾਂਜੀ।
ਤਨ ਦੈ ਤਨ ਮਾਂਝ ਰਹੇ ਗੜ ਗਾਡੇ।
ਤਨ ਦਾ ਤਨ ਮਾਝ ਰਹੇ ਗਾਡੇ, ਸੋ ਤਨ ਦੇ ਸਰੀਰ ਦੇ ਵਿੱਚ ਲੱਗਦੇ ਹੈ। ਇਹਦੇ ਤਨ ਦੇ ਤਨ ਦਾ ਤਨ ਦੇ ਨਾਲ ਖਿੱਚੇ ਹੋਏ ਛੱਡੇ ਹੋਏ ਤੀਰ ਤਨ ਮਾਝ ਰਹੇ, ਤਨ ਸਰੀਰ ਦੇ ਵਿੱਚ ਰਹੇ ਹਨ ਗੱਡ ਗਾਢੇ, ਤਕੜੇ ਚੰਗੀ ਤਰ੍ਹਾਂ ਗਾਢੇ ਗੱਡ ਦਿੱਤੇ ਹਨ ਮਜ਼ਬੂਤੀ ਦੇ ਨਾਲ।
ਕੋ ਕਬ ਤਾਹੇ
ਚੰਡ ਕਵੰਡ ਤੇ ਬਾਣ ਛੁੱਟੇ, ਲਾਸ਼ਕ ਹੋਏ ਘਰ ਜਾਏ ਲੱਗੇ, ਤਨ ਤਨ ਮਾਝ ਰਹੇ ਗੱਡ ਗਾਢੇ।
ਇੱਕ,
ਠੀਕ ਹੈ, ਚੱਲ।
ਕੋ ਕਬ ਤਾਹੇ ਸਰਾਹ ਕਰ।
ਮਹਾਰਾਜ ਕਹਿੰਦੇ ਕਿਹੜਾ ਕਵੀ ਹੈ ਜਿਹੜਾ ਭਾਈ ਨੇ ਸਿਫਤ ਪੂਰੀ ਕਰ ਸਕੇ ਉਪਮਾ?
ਆਸੈ ਉਪਮਾ ਜੋ ਭਈ ਬਿਨ ਕਾਢੇ।
ਬਿਨਾਂ ਕੱਢਿਆਂ ਤੋਂ ਜਿਹੜੇ ਤੀਰ ਧਸੇ ਸੀ ਨਾ, ਉਹ ਕੱਢਣ ਤੋਂ ਬਗੈਰ ਇਹਨਾਂ ਦੀ ਉਪਮਾ ਦੱਸੋ ਕੋਈ ਕੀ ਕਹਿ ਸਕਦਾ ਹੈ? ਐਸੇ ਫਾਬਰੇ ਸਰੀਰ 'ਚ ਗੱਡੇ ਹੋਏ।
ਫਾਗਨ ਪੌਣ ਕੇ ਗੌਨ ਭਏ,
ਮਹਾਰਾਜ ਕਹਿੰਦੇ ਨੇ ਫੱਗਣ ਦਾ ਮਹੀਨਾ ਹੋਵੇ ਤੇ ਪੌਣ ਵਗਦੀ ਹੋਵੇ ਉਹਦੇ ਚੱਲਣ ਤੋਂ,
ਜਨਪਾਤ ਵਿਹੀਨ ਰਹੇ ਤਰ ਠਾਂਡੇ।
ਉਲਟ ਪੱਤ ਝੜ ਦੀ ਰੁੱਤ ਹੁੰਦੀ ਹੈ ਨਾ, ਤੇ ਦਰਖਤ ਖੜੇ ਹੁੰਦੇ ਆ ਤੇ ਪੱਤਰ ਤਾਂ ਹੁੰਦੇ ਨਹੀਂ।
ਮਹਾਰਾਜ ਕਹਿੰਦੇ ਜਿਹੜੇ ਦੈਂਤ ਇਹਨਾਂ ਦੇ ਵਿੱਚ ਤੀਰ ਆਏ ਲੰਘੇ ਹੈ, ਜਿਵੇਂ ਫੱਗਣ ਦੇ ਮਹੀਨੇ 'ਚ ਪੌਣ ਵਗਦੀ ਹੋਵੇ ਤੇ ਦਰਖਤ ਪੱਤਰਿਆਂ ਤੋਂ ਵਿਹੀਨ ਖਾਲੀ ਖੜੇ ਹੁੰਦੇ ਹਨ ਸੋਭਨੀਕ, ਇਸੇ ਤਰ੍ਹਾਂ ਦੈਂਤਾਂ ਦੇ ਜਿਹੜੇ ਸਰੀਰ ਹੈ ਉਹ ਤਾਂ ਦਰਖਤਾਂ ਦੀ ਤਰ੍ਹਾਂ ਹੈ, ਤੇ ਜਿਵੇਂ ਪੱਤ ਝੜਦੀ ਰੁੱਤ ਵਿੱਚ ਪੱਤਰੇ ਨਾਲ ਨਹੀਂ ਹੁੰਦੇ, ਇਸ ਤਰ੍ਹਾਂ ਇਹ ਤੀਰਾਂ ਦੇ ਨਾਲ ਬਿੰਨੇ ਹੋਏ ਖੜੇ ਹਨ ਦੈਂਤ ਮਾਰੇ ਹੋਏ।
ਸਵਈਆ ਮੁੰਡ ਲਈ ਕਰਵਾਰ ਹਕਾਰ ਕੈ,
ਹਕਾਰ ਵੰਗਾਰ ਕੇ ਸੱਦ ਕੇ ਮੁੰਡ ਨੇ ਕਰਵਾਰ ਤਲਵਾਰ ਲੈ ਲਈ ਹੱਥ ਵਿੱਚ।
ਕੇਹਰ ਕੇ ਅੰਗ ਅੰਗ ਪ੍ਰਹਾਰੇ।
ਇਹ ਜਾ ਕੇ ਨੇੜੇ ਜਿਹੜਾ ਕੇਹਰੀ ਸ਼ੇਰ ਸੀ ਨਾ, ਜਿਹਦੇ ਤੇ ਸਵਾਰੀ ਕੀਤੀ ਸੀ ਚੰਡੀ ਨੇ, ਉਹਦੇ ਅੰਗਾਂ ਅੰਗ ਤੇ ਟੱਕ ਲਾ ਦਿੱਤੇ ਵਾਰ ਇਸਨੇ।
ਫੇਰ ਦਈ ਤਨ ਦੌਰ ਕੇ ਗੌਰ ਕੋ,
ਇਹ ਫੇਰ ਜਾ ਕਰਕੇ ਗੌਰ ਫੇਰ ਦੇਈ ਤਨ ਦੌਰ ਕੇ ਗੌਰ ਕੋ, ਜਿਹੜੀ ਦੇਵੀ ਸੀ ਇਹਦੇ ਜਾ ਕਰਕੇ ਤਨ ਤੇ ਲਾਉਣਾ ਕੀਤਾ ਵਾਰ।
ਘਾਇਲ ਕੈ ਨਿਕਸੀ ਅੰਗ ਧਾਰੇ।
ਠੀਕ ਹੈ, ਘਾਇਲ ਜ਼ਖਮੀ ਕਰਕੇ ਨਿਕਲੀ ਅੰਗ ਦੇ ਚੋਂ ਧਾਰੇ ਖੂਨ ਦੀ ਧਾਰ।
ਸ਼ਰੌਣ ਭਰੀ ਥਹਿਰੇ ਕਰ ਦੈਤਨ ਕੋ,
ਸੋ ਹਾਂਜੀ,
ਸ਼ਰੌਣ ਭਰੀ ਥਹਿਰੇ ਕਰ ਦੈਂਤ ਕੇ।
ਇਹ ਖੂਨ ਦੇ ਨਾਲ ਲਹੂ ਦੇ ਨਾਲ ਭਰੀ ਹੋਏ ਕੰਬ ਗਏ ਦੈਂਤ।
ਕੋ ਉਪਮਾ ਕਵ ਔਰ ਵਿਚਾਰੇ।
ਮਹਾਰਾਜ ਕਹਿੰਦੇ ਹੋਰ ਉਪਮਾ ਸੀ ਭਾਈ ਕੀ ਦੱਸੀਏ, ਕੀ ਕਰਦਾ ਤੂੰ।
ਪਾਨ ਗੁਮਾਨ ਸੋ ਖਾਏ ਆਘਾਏ,
ਸੋ ਪਾਨ ਗੁਮਾਨ ਸੋ ਖਾਏ ਅਘਾਏ, ਅੱਗੇ ਚੱਲ ਪੜੋ।
ਮਨੋ ਜਮ ਆਪਣੀ ਜੀਭ ਨਿਹਾਰੇ।
ਪਾਨ ਗੁਮਾਨ ਸੋ ਖਾਏ ਅਗਾਏ, ਇਹ ਜਿਵੇਂ ਕਹਿੰਦੇ ਨਾ ਪਾਨਾਂ ਦਾ ਬੀੜਾ ਜਪ ਲਵੇ ਕੋਈ ਹੰਕਾਰ ਦੇ ਨਾਲ ਤੇ ਰੱਜ ਜਾਂਦਾ ਹੈ, ਇਸੇ ਤਰ੍ਹਾਂ ਮਨੋ ਜਮ ਆਪਣੀ ਜੀਭ ਨਿਹਾਰੇ, ਐਸੇ ਲਾਲ ਰੰਗ ਦੇ ਬਣਾ ਤੇ ਮਾਰ ਮਾਰ ਕੇ ਤੀਰ ਖੂਨ ਕੱਢ ਕੇ ਜਾਨੋ ਇਹ ਜਮ ਆਪਣੀ ਜ਼ਬਾਨ ਕੱਢ ਕੇ ਵੇਖ ਰਿਹਾ ਕਿ ਐਸੀ ਲਾਲ ਰੰਗ ਦੀ ਬਣੀ ਹੋਈ ਹੈ।
ਘਾਉ ਕੇ ਦੈਂਤ ਚੱਲਿਓ ਜਬ ਹੀ,
ਜਦੋਂ ਇਸ ਤਰ੍ਹਾਂ ਦੈਂਤ ਲੱਗੇ ਹੋਏ ਘਾਵ ਚੱਲੇ ਜ਼ਖਮ ਹੋਏ,
ਤਬ ਦੇਵੀ ਨੇ ਖੰਗ ਤੇ ਬਾਣ ਸੋ ਕਾਢੇ।
ਇਹ ਦੇਵੀ ਦੇ ਲੱਗੇ ਆ ਜ਼ਖਮ, ਦੈਂਤਾਂ ਦੇ ਨਹੀਂ। ਜਦੋਂ ਦੈਂਤਾਂ ਵੱਲੋਂ ਲੱਗੇ ਹੋਏ ਜ਼ਖਮ ਦੇਵੀ ਦੇ ਖੂਨ ਵਗਿਆ ਤੇ ਐਸੇ ਰੰਗ ਦੀ ਬਣੀ, ਤਬ ਦੇਵੀ ਨੇ ਖੰਗ ਤੇ ਬਾਣ ਸੋ ਕਾਢੇ, ਉਸ ਵੇਲੇ ਭੱਥੇ ਦੇ ਵਿੱਚੋਂ ਦੇਵੀ ਨੇ ਤੀਰ ਕੱਢ ਲਏ।
ਕਾਨ ਪ੍ਰਮਾਨ ਲਓ ਖੈਂਚ ਕਮਾਨ,
ਕਾਨ ਤੱਕ ਖਿੱਚ ਕੇ ਕਮਾਨ ਨੂੰ
ਚਲਾਵਤ ਏਕ ਅਨੇਕ ਹੋਏ ਬਾਡੇ।
ਇੱਕ ਨੂੰ ਚਲਾਉਂਦੀ ਹੈ ਤੇ ਅਨੇਕਾਂ ਦੇ ਵਿੱਚ ਦੀ ਲੰਘਦੇ ਜਾਂਦੇ ਵੱਧਦੇ ਜਾਂਦੇ ਅੱਗੇ।
ਮੁੰਡ ਲੈ ਢਾਲ ਦਈ ਮੁਖ ਓਟ,
ਉਸ ਵੇਲੇ ਮੁੰਡ ਜਿਹੜਾ ਦੈਂਤ ਸੀ ਨੇ ਆਪਣੇ ਹੱਥ 'ਚ ਢਾਲ ਲੈ ਕੇ ਆਪਣੇ ਚਿਹਰੇ ਅੱਗੇ ਓਟ ਕੀਤੀ, ਮੂੰਹ ਦੇ ਅੱਗੇ।
ਤਸੇ ਤੇ ਮੱਧ ਰਹੇ ਗੜ ਗਾਡੇ।
ਉਹਦੇ ਵਿੱਚ ਜਾ ਕੇ ਧੱਸਦੇ ਬੜੇ ਗੱਡੇ ਹੋਏ ਹਨ, ਗਾਢੇ ਤਕੜੇ ਮਜ਼ਬੂਤ।
ਮਨ ਕੂਰਮ ਪੀਠ ਪੈ ਨੀਠ,
ਮਾਨੋ ਮੰਨਣਾ ਕਰੋ ਕੂਰਮ ਕੱਛੂ ਕੁਮੜਾ ਉਹਨਾਂ ਦੀ ਪਿੱਠ ਦੇ ਉੱਪਰ ਨੀਠ ਨਿਸ਼ਚੈ ਕਰਕੇ
ਭਏ ਹੈ ਸਹਸ ਫਨ ਕੇ ਫਨ ਠਾਡੇ।
ਹੈ। ਪਾਠ ਤਾਂ ਤੁਹਾਡੇ ਹੈਗਾ। ਮੰਨਣਾ ਕਰੋ ਕਿ ਜਿਹੜਾ ਸਹਿਸ ਫਨ ਹਜ਼ਾਰ ਫਨ ਵਾਲਾ ਕੋਲ ਸ਼ੇਸ਼ ਨਾਗ, ਇਹਦੇ ਫਨ ਹੀ ਜਿਹੜੇ ਹਨ ਉਹ ਠਾਡੇ ਖੜੇ ਹਨ। ਇਸ ਤਰ੍ਹਾਂ ਤੀਰਾਂ ਨੂੰ ਜਾਣਨਾ ਕਰੋ ਚੱਲ ਰਹੇ ਹਨ।
ਸਿੰਘ ਹੈ ਪ੍ਰੇਰ ਕੈ ਆਗੇ ਭਈ।
ਸਿੰਘਾ ਸ਼ੇਰ ਨੂੰ ਪ੍ਰੇਰ ਕੇ ਅੱਗੇ ਹੋ ਗਈ।
ਕਰਮੈ ਅਸਲੈ ਬਰ ਚੰਡ ਸੰਭਾਰਿਓ।
ਐਸਾ ਕਰ ਹੱਥ ਦੇ ਮੈਂ ਵਿੱਚ ਲੈ ਕਰਕੇ ਅਸ ਤਲਵਾਰ ਨੂੰ ਪ੍ਰਚੰਡ ਸੰਭਾਰਿਓ, ਬਲ ਦੇ ਸਹਿ ਸੰਭਾਲਣਾ ਕੀਤਾ।
ਮਾਰ ਕੇ ਧੂਰ ਕੀਏ ਚੱਕ ਚੂਰ ਗਿਰੇ।
ਆ ਮਾਰ ਕੇ ਧੂੜ ਕੀਏ ਚੱਕ ਚੂਰ, ਸੋ ਮਾਰ ਕਰਕੇ ਧੂੜੀ ਦੇ ਵਿੱਚ ਰਲਾ ਕੇ ਚੱਕਣਾ ਚੂਰ ਕਰ ਦਿੱਤਾ, ਕੁਤਰਾ ਕੁਤਰਾ ਰੱਤੀ ਰੱਤੀ ਕਰ ਦਿੱਤਾ।
ਗਿਰੇ ਅਰਪੂਰ ਮਹਾਰਨ ਪਾਰਿਓ।
ਗਿਰੇ ਅਰ ਪੂਰ, ਡਿੱਗ ਪਏ ਅਰ ਦੁਸ਼ਮਣਾਂ ਦੇ ਪੂਰਾਂ ਦੇ ਪੂਰ। ਮਹਾਰਣ ਪਾਰਿਓ, ਮਹਾ ਵੱਡਾ ਰਣ ਜੰਗ ਪਾਰਿਓ ਪਾਇਆ, ਬੜਾ ਭਾਰੀ ਜੰਗ ਪਾਉਣਾ ਕੀਤਾ, ਚਕਨਾ ਚੂਰ ਹੋ ਕਰਕੇ ਦੁਸ਼ਮਣ ਡਿੱਗ ਪਏ।
ਫੇਰ ਕੈ ਘੇਰ ਲਿਓ ਰਨ ਮਾਹੇ।
ਫੇਰ ਮੁੜ ਕੇ ਘੇਰ ਲਿਆ ਜੰਗ ਵਿੱਚ।
ਸੋ ਮੁੰਡ ਕੋ ਮੁੰਡ ਜੁਦਾ ਕਰ ਮਾਰਿਓ।
ਜਿਹੜਾ ਮੁੰਡ ਦਾ ਸੀ ਨਾ, ਇਹਦਾ ਮੁੰਡ ਸਿਰ ਜਿਹੜਾ ਸੀ ਉਹ ਧੜ ਤੋਂ ਜੁਦਾ ਵੱਖਰਾ ਕਰਕੇ ਮਾਰ ਦਿੱਤਾ ਮੁੰਡ ਨੂੰ।
ਐਸੇ ਪਰਿਓ ਧਰ ਉਪਰ ਜਾਏ।
ਇਸ ਤਰ੍ਹਾਂ ਧਰਤੀ ਦੇ ਉੱਪਰ ਡਿੱਗ ਪਿਆ ਇਹ।
ਜਿਉ ਬੇਲੇ ਤੇ ਕਦੂਆ ਕੱਟ ਡਾਰਿਓ।
ਜਿਵੇਂ ਬੇਲ ਦੇ ਨਾਲੋਂ ਵੱਲ ਦੇ ਨਾਲੋਂ ਕੱਦੂ ਨੂੰ ਕੱਟ ਕੇ ਸੁੱਟ ਦੇਈਦਾ ਨਾ, ਦਾਤਰੀ ਨਾਲ ਸੁੱਟ ਦਿੱਤਾ ਮੁੰਡ ਦੇ ਸਿਰ ਨੂੰ। ਸਰੀਰ ਜਿਹੜਾ ਇਹਦਾ ਹੈ ਉਹ ਤਾਂ ਵੱਲ ਸਮਝ ਲਵੋ ਬੇਲ, ਤੇ ਜਿਹੜਾ ਇਹਦਾ ਸਿਰ ਉਹ ਕੱਦੂ ਸਮਝ ਲਵੋ। ਇਸ ਤਰ੍ਹਾਂ ਜਿਵੇਂ ਵੱਲ ਨਾਲ ਕੱਦੂ ਸੁੱਟੀ ਦਾ ਵੱਢ ਕੇ ਸੁੱਟ ਦਿੱਤਾ।
ਸਵਈਆ ਸਿੰਘ ਚੜੀ ਮੁਖ ਸੰਖ ਬੁਝਾਵਤ।
ਉਸ ਵੇਲੇ ਸ਼ੇਰ ਤੇ ਚੜ੍ਹ ਕੇ ਸੰਖ ਵਜਾਉਣ ਲੱਗ ਪਈ ਚੰਡੀ।
ਜਿਉ ਘਨ ਮੈਂ ਤੜਤਾ ਦੁੱਤ ਮੰਡੀ।
ਜਿਵੇਂ ਬੱਦਲ ਦੇ ਵਿੱਚ ਤੜਤਾ ਬਿਜਲੀ ਸੋਭਾ ਪਾਉਂਦੀ ਹੈ, ਮੰਡੀ ਭੂਖਸ਼ਤ ਹੁੰਦੀ ਹੈ।
ਚੱਕਰ ਚਲਾਏ
ਇਸ ਤਰ੍ਹਾਂ ਬੱਦਲਾਂ ਦੀ ਤਰ੍ਹਾਂ ਕਾਲੇ ਰੰਗ ਦੇ ਦੈਂਤ ਹਨ ਤੇ ਚੰਡੀ ਜਿਹੜੀ ਚਿੱਟੇ ਰੰਗ ਦੀ ਬਿਜਲੀ ਦੀ ਤਰ੍ਹਾਂ ਚਮਕ ਕੇ ਸੋਭਾ ਪਾ ਰਹੀ, ਭੂਖਸ਼ਤ ਹੋ ਰਹੀ ਹੈ।
ਚੱਕਰ ਚਲਾਏ ਗਰਾਏ ਦਇਓ ਅਰ।
ਉਸ ਵੇਲੇ ਚੱਕਰ ਚਲਾ ਕਰਕੇ ਸਿੱਟ ਦਿੱਤਾ ਦੁਸ਼ਮਣ ਨੂੰ।
ਭਾਜਤ ਦੈਂਤ ਵੱਡੇ ਬਰ ਬੰਡੀ।
ਜਿਹੜੇ ਬਹੁਤੇ ਬਲ ਵਾਲੇ ਸੀਗੇ ਭੱਜ ਗਏ ਸਾਰੇ ਦੈਂਤ।
ਭੂਤ ਪਿਸਾਚਨ ਮਾਸ ਆਹਾਰ ਕਰੈ।
ਆਹਾਰ, ਸੋ ਜਿਹੜੇ ਭੂਤ ਸੀ ਤੇ ਮਾਸ ਨੂੰ ਖਾਣ ਵਾਲੀਆਂ ਜੋਗਣੀਆਂ, ਇਹ ਮਾਸ ਦਾ ਆਹਾਰ ਭੋਜਨ ਕਰਦੇ ਹਨ।
ਕਰੈ ਕਿਲਕਾਰ ਖਲਾਰ ਕੈ ਝੰਡੀ।
ਉਸ ਵੇਲੇ ਕਰਦੇ ਕਲਕਾਰੀਆਂ ਰੌਲਾ ਪਾਉਂਦੇ ਆ ਤੇ ਖਿਲਾਰ ਕਾ ਝੰਡੀ, ਜਿਹੜੀਆਂ ਜੜਾਵਾਂ ਝੰਡਾ ਹਲਕਾ ਕੰਘਾ ਦਾ ਕਰਨੀ ਨਾ ਹੋਇਆ ਉਹਨਾਂ ਨੇ, ਇਸ ਤਰ੍ਹਾਂ ਝੰਡ ਨੂੰ ਖਿਲਾਰ ਕੇ ਰੌਲਾ ਪਾਉਂਦੇ, ਕਲਕਾਰੀਆਂ ਮਾਰਦੇ ਆ।
ਮੁੰਡ ਕੋ ਮੁੰਡ ਉਤਾਰ ਦਇਓ।
ਮੁੰਡ ਦੈਂਤ ਦਾ ਮੁੰਡ ਸਿਰ ਉਤਾਰ ਦਿੱਤਾ।
ਅਬ ਚੰਡ ਕੋ ਹਾਥ ਲਗਾਵਤ ਚੰਡੀ।
ਹੁਣ ਜਿਹੜਾ ਚੰਡ ਦੈਂਤ ਸੀ ਉਹਨੂੰ ਹੱਥ ਲਾਉਣ ਲੱਗੀ ਹੈ ਚੰਡੀ ਜੋ ਹੈ।
ਸਵਈਆ ਮੁੰਡ ਮਹਾਰਨ ਮੱਧ ਹਣਿਓ।
ਇਹ ਮੁੰਡ ਨੂੰ ਵੱਡੇ ਜੰਗ ਵਿੱਚ ਹਨਿਓ ਨਾਸ ਕਰ ਦਿੱਤਾ।
ਫਿਰ ਕੈ ਵਾਰ ਚੰਡ ਤਬੈ ਇਹ ਕੀਨੋ।
ਫੇਰ ਮੁੜ ਕੇ ਕਹਿ ਜਾਂ ਅਥਵਾ ਬਾਹਰ ਚੰਡ ਤਵਾ ਇਹ ਕੀਨੋ, ਇਸ ਤਰ੍ਹਾਂ ਚੰਡੀ ਨੇ ਕੀਤਾ ਜੰਗ।
ਮਾਰ ਬਿਦਾਰ ਦਈ ਸਭ ਸੈਨ ਸੋ।
ਸਾਰੀ ਫੌਜ ਮਾਰ ਦਿੱਤੀ, ਬਦਾਰ ਕੱਟ ਦਿੱਤੀ। ਕਈ ਵਾਰ ਪਾਠ ਨਹੀਂ ਕਰਨਾ, ਕੈ ਬਾਰ ਹੈ, ਕਈ ਵਾਰ ਨਾ ਤੀਰ ਦਾ ਹੁੰਦਾ, ਕੈ ਬਾਰ ਸ੍ਰੇਸ਼ਟ ਹਾਂ ਜੀ।
ਚੰਡ ਕਾ ਚੰਡ ਸੋ ਆਹਵ ਕੀਨੋ।
ਚੰਡ ਕਾ ਚੰਡ ਸੋ ਆਹਵ ਕੀਨੋ, ਚੰਡ ਕਾ ਚੰਡੀ ਨੇ, ਚੰਡ ਜਿਹੜਾ ਸੀ ਦੈਂਤ ਉਹਦੇ ਨਾਲ ਆਹਵ ਨਾਮ ਜੰਗ ਦਾ ਜੰਗ ਕੀਤਾ।
ਲੈ ਬਰਸ਼ੀ ਕਰ ਮੈਂ ਅਰ ਕੋ।
ਇਸ ਤਰ੍ਹਾਂ ਲੈ ਕੇ ਬਰਛੀ ਹੱਥ ਵਿੱਚ ਅਰ ਦੁਸ਼ਮਣ ਦੇ, ਠੀਕ ਹੈ।
ਸਿਰ ਕੈ ਬਰ ਮਾਰ ਜੁਦਾ ਕਰ ਦੀਨੋ।
ਇਹ ਸਿਰ ਕੈ ਬਾਰ ਮਾਰ ਜੁਦਾ ਕਰ ਦੀਨੋ, ਬਰਛੀ ਲੈ ਕੇ ਕੈ ਜਾਂ ਅਥਵਾ ਬਰ ਸ੍ਰੇਸ਼ਟ ਬਰ ਬਲ ਦੇ ਨਾਲ ਮਾਰ ਕੇ ਸਿਰ ਵਿੱਚ ਜੁਦਾ ਕਰ ਦੀਨੋ, ਸਿਰ ਵੱਖਰਾ ਕਰ ਦਿੱਤਾ ਧੜ ਦੇ ਨਾਲੋਂ, ਚੰਡ ਦਾ ਵੀ ਇੱਕ ਟੱਕ ਨੇ ਵਾਰ ਨਾਲ ਮਾਰ ਦਿੱਤਾ।
ਲੈ ਕੇ ਮਹੇਸ਼ ਤਰਸੂਲ ਗਣੇਸ਼ ਕੋ।
ਇਸ ਤਰ੍ਹਾਂ ਮਹਾਰਾਜ ਪ੍ਰਮਾਣ ਉਪਮਾ ਦਿੰਦੇ ਐ, ਕਹਿੰਦੇ ਲੈ ਕੇ ਮਹੇਸ਼ ਤਰਸੂਲ ਗਣੇਸ਼ ਕੋ, ਜਿਵੇਂ ਮਹੇਸ਼ ਸ਼ਿਵ ਜੀ ਨੇ ਤਰਸੂਲ ਲੈ ਕੇ ਨਾ ਗਣੇਸ਼ ਨੂੰ, ਠੀਕ ਹੈ,
ਰੁੰਡ ਰੁੰਡ ਕੀਓ ਜਨ ਮੁੰਡ ਬਿਹੀਨੋ।
ਇਸ ਤਰ੍ਹਾਂ ਮੁੰਡ ਸਿਰ ਤੋਂ ਬਗੈਰ ਰੁੰਡ ਧੜ ਕਰ ਦਿੱਤਾ। ਕਿਵੇਂ ਕੀਤਾ? ਜਿਵੇਂ ਮਹੇਸ਼ ਸ਼ਿਵ ਜੀ ਨੇ ਤਰਸੂਲ ਲੈ ਕੇ ਗਣੇਸ਼ ਦਾ ਕੀਤਾ ਸੀ। ਜਿਸ ਵੇਲੇ ਗਣੇਸ਼ ਸ਼ਿਵ ਜੀ ਗਿਆ, ਪਾਰਵਤੀ ਇਸ਼ਨਾਨ ਕਰਦੀ ਸੀ ਤੇ ਮੈਲ ਦਾ ਗਣੇਸ਼ ਬਣਾ ਕਰਕੇ ਖਲਿਆਰ ਦਿੱਤਾ ਸੀ। ਉਸ ਵੇਲੇ ਸ਼ਿਵ ਜੀ ਜਾਣ ਲੱਗਾ ਅੰਦਰ, ਕਹਿਣ ਲੱਗਾ ਖੜੋ ਜਾ ਇੱਥੇ, ਮੇਰੀ ਮਾਂ ਇਸ਼ਨਾਨ ਕਰਦੀ। ਕਹਿੰਦਾ ਕੌਣ ਤੂੰ ਮਾਂ ਵਾਲਾ ਇਹੋ ਜਿਹਾ ਜਾ ਗਿਆ ਇੱਥੇ? ਤੇ ਤਰਸੂਲ ਲੈ ਕੇ ਸਿਰ ਕੱਟ ਦਿੱਤਾ ਸੀ ਇਹਦਾ। ਫਿਰ ਪਾਰਵਤੀ ਨੇ ਪੁੱਛਿਆ ਵੀ ਤੁਹਾਨੂੰ ਰੋਕਿਆ ਨਹੀਂ ਕਿਸੇ ਨੇ? ਕਹਿਣ ਲੱਗਾ ਤਾਂ ਮੈਂ ਸਿਰ ਕੱਟ ਦਿੱਤਾ। ਸੋ ਉਸ ਵੇਲੇ ਉਹਨੇ ਕਿਹਾ ਸੀ ਕਿ ਤੂੰ ਮਾੜਾ ਕੀਤਾ, ਤਾਂ ਮੇਰਾ ਹੀ ਮੁੰਡਾ ਸੀ। ਮੁੜ ਕੇ ਕਹਿੰਦੇ ਹਾਥੀ ਆ ਕੇ ਸਿਰ ਵੱਢ ਕੇ ਇਹਦੇ ਲਾ ਦਿੱਤਾ ਸੀ, ਤਾਂ ਆਖਿਰ ਦਾ ਨਾਂ ਗਣੇਸ਼ ਪਿਆ। ਇਹੋ ਜਿਹੀ ਹਾਲਤ ਆ ਖਾਲਸਾ ਜੀ, ਜਿਵੇਂ ਮਹੇਸ਼ ਨੇ ਤਰਸੂਲ ਲੈ ਕੇ ਸ਼ਿਵ ਜੀ ਨੇ ਗਣੇਸ਼ ਦਾ ਸਿਰ ਵੱਢਿਆ ਸੀ, ਇਸੇ ਤਰ੍ਹਾਂ ਇਹਨੂੰ ਮੁੰਡ ਨੂੰ ਤਾਂ ਗਣੇਸ਼ ਸਮਝ ਲਵੋ, ਤੇ ਚੰਡੀ ਜਿਹੜੀ ਹੈ ਇਹ ਸ਼ਿਵ ਜੀ ਦਾ ਰੂਪ ਧਾਰ ਕੇ ਇਹਨੇ ਬਰਛੀ ਤਰਸੂਲ ਲੈ ਕੇ ਇਹਦਾ ਸਿਰ ਕੱਟ ਦਿੱਤਾ।
ਇਤ ਸ੍ਰੀ ਬਚਿੱਤਰ ਨਾਟਕੇ ਸ੍ਰੀ ਚੰਡੀ ਚਰਿਤਰੇ ਚੰਡ ਮੁੰਡ ਬਧੈ ਚਥਰਥ ਧਿਆਏ।
ਇੱਥੇ ਬਚਿੱਤਰ ਨਾਟਕ ਜੋ ਸ਼੍ਰੋਮਣੀ ਸ੍ਰੇਸ਼ਟ, ਇਹ ਚੰਡੀ ਜੋ ਸ੍ਰੇਸ਼ਟ ਹੈ ਉਹਦਾ ਚਰਿੱਤਰ ਕਥਨ ਕੀਤਾ। ਚੰਡ ਤੇ ਮੁੰਡ ਦੋਵੇਂ ਦੈਂਤ ਬਦਾ ਨਾਸ ਹੋਇਆ ਹਨ, ਚੌਥਾ ਇਤਿਹਾਸ ਸੰਪੂਰਨ ਹੋਇਆ ਹੈ।
ਸੋਰਠਾ ਘਾਇਲ ਘੂਮਤ ਕੋਟ।
ਘਾਇਲ ਘੂਮਤ ਕੋਟ, ਕਰੋੜਾਂ ਹੀ ਘਾਇਲ ਜ਼ਖਮ ਹੋਏ ਘੁੰਮ ਰਹੇ ਹਨ।
ਜਾਏ ਪੁਕਾਰੈ ਸੁੰਭ ਪੈ।
ਸੁੰਭ ਦੇ ਪਾਸ ਜਾ ਕੇ ਪੁਕਾਰ ਫਰਿਆਦ ਕਰਦੇ ਹਨ।
ਮਾਰੇ ਦੇਵੀ ਕੋਟ।
ਕਹਿੰਦੇ ਘੋਟ ਰਗੜ ਰਗੜ ਕੇ ਚੰਗੀ ਤਰ੍ਹਾਂ ਘੋਟਾ ਰਗੜਾ ਲਾ ਲਾ ਕਰਕੇ ਮਾਰ ਦਿੱਤੇ ਦੇਵੀ ਨੇ ਸਾਰੇ।
ਸੁਬਟ ਕਟਕ ਕੇ ਬਿਟਕ ਆਤ।
ਸੁਬਟ ਸੂਰਮੇ ਕਟਕ ਫੌਜ ਦੇ ਵਿਕਟ ਕੱਟਣ ਤੋਂ ਜਿਹੜੇ ਰਹਿਤ ਸੀ ਅਤਿਅੰਤੀ, ਉਹ ਸਾਰੇ ਕੱਟ ਦਿੱਤੇ, ਮਾਰ ਦਿੱਤੇ।
ਦੋਹਰਾ ਰਾਜਗਾਦ ਕੀ ਬਾਤ ਇਹ।
ਰਾਜ ਦੇ ਗਾਤ ਸਰੀਰ ਦੇ ਜਦੋਂ ਬਾਤ ਗੱਲ ਸੁਣੀ,
ਕਹੀ ਜੁਤਾਹੀ ਠੌਰ।
ਉਸ ਜਗ੍ਹਾ ਵਿੱਚ ਜਾ ਕੇ ਕਹੇ,
ਮਰਹੁ ਜੀਅਤ ਨਾ ਛਾੜੋ।
ਇਹਨੇ ਵਰ ਲਿਆ ਸੀ ਉਸ ਵੇਲੇ। ਸੋ ਇਹਨੇ ਵਰ ਲਿਆ ਹੋਇਆ ਸੀ ਕਿ ਮੈਂ ਉਦੋਂ ਮਰਾਂ ਜਦੋਂ ਮੈਂ ਕਹਾਂ ਮਰ ਹਾਂ ਜਾਂ ਮਰਾਂ ਜਾਂ ਮਰ ਹੋ, ਇਹ ਅੱਖਰ ਜਦੋਂ ਮੈਂ ਕਹਿ ਦਾਂ ਮੇਰੀ ਉਦੋਂ ਮੌਤ ਹੋ ਜਾਵੇ। ਸੁੰਭ ਨੇ ਬਰਮਾ ਤੋਂ ਵਰ ਲਿਆ ਸੀ। ਸੋ ਜਦੋਂ ਵਰ ਦਿੱਤਾ ਉਸ ਵੇਲੇ ਕਿਹਾ ਜੇ ਕਿ ਮੇਰਾ ਅੰਤਮ ਸਮਾਂ। ਬਰਮੇ ਨੇ ਪੁੱਛਿਆ ਵੀ ਤੂੰ ਆਪ ਦੱਸ। ਕਹਿਣ ਲੱਗਾ ਜਦੋਂ ਮੈਂ ਆਪਣੇ ਆਪ ਨੂੰ ਕਹਿ ਲਵਾਂ ਮਰ ਹੋ, ਮਰ ਜਾਵਾਂ ਜਾਂ ਮਰਾਂ, ਇਹ ਅੱਖਰ ਜਦੋਂ ਮੇਰੇ ਮੂੰਹੋਂ ਨਿਕਲ ਜੇ ਉਦੋਂ ਮੇਰੀ ਮੌਤ ਹੋਵੇ, ਉਦੋਂ ਪਹਿਲਾਂ ਮੇਰੀ ਕਿਤੇ ਮੌਤ ਨਾ ਹੋਵੇ। ਬਰਮਾ ਨੇ ਕਹਿਤਾ ਤਥਾਸਤੂ, ਇਸੇ ਤਰ੍ਹਾਂ ਹੋਵੇਗਾ। ਸੋ ਇਹ ਕਿਸੇ ਤੋਂ ਇਸ ਵਾਸਤੇ ਸੁੰਭ ਜਿੱਤਿਆ ਨਹੀਂ ਸੀ ਜਾਂਦਾ। ਅੱਜ ਜਾਣਨਾ ਕਰੋ ਕਿ ਇਹਦੇ ਮੂੰਹੋਂ ਇਹ ਬਚਨ ਚੰਡੀ ਨੇ ਕਢਵਾਇਆ, ਅੱਗੇ ਮਹਾਰਾਜ ਦੱਸਣਗੇ ਵੀ, ਪਰ ਇਹ ਕਰਕੇ ਸਰਸਵਤੀ ਦੇ ਮੂੰਹ 'ਚ ਬੈਠ ਕੇ ਇਹ ਗੱਲ ਕਢਾ ਦਿੱਤੀ। ਕਿਹੜੀ ਪੜ੍ਹੀ ਪੰਕਤੀ ਸਾਰੀ? ਮਰ ਹੋ।
ਮਰਹੁ ਜੀਤ ਨਾ ਛਾੜੋ।
ਕਹਿਣ ਲੱਗਾ ਮਰ ਹੋ ਜੀਅਤ ਨਾ ਛਾੜੋ, ਕਹਿੰਦਾ ਜਿਉਂਦਾ ਨੂੰ ਛੱਡਾਂਗਾ ਨਹੀਂ, ਨਹੀਂ ਤੇ ਮਰ ਜਾਵਾਂਗਾ।